ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਗੱਲ ਕਰਦੇ ਹੋ ਕਿ ਪੰਜਾਬ 'ਚ ਬੰਬ ਚੱਲਣ ਦੀ, ਕਿ 18 ਬੰਬ ਚੱਲ ਗਏ ਤੇ 32 ਬੰਬ ਉਹਨਾਂ ਦੀ ਜਾਣਕਾਰੀ ਮੁਤਾਬਕ ਹੋਰ ਹੈ।
ਜੀ।
ਦੱਸੋ ਕਹਿੰਦੇ ਕਿੱਥੇ ਆ 32 ਬੰਬ, ਨਹੀਂ ਤਾਂ ਫਿਰ ਕਾਰਵਾਈ ਦਾ ਸਾਹਮਣਾ ਕਰੋ। ਇੱਕ ਪਾਸੇ rajawarring ਅਗਵਾਈ ਕਰ ਰਿਹਾ, ਦੂਜੇ ਪਾਸੇ ਅਗਵਾਈ ਕਰ ਰਿਹਾ ਅਮਨ ਅਰੋੜਾ ਆਪ ਦੇ।
ਜੀ।
ਸੋ ਦੋਨੇ ਪਾਰਟੀਆਂ ਮੋਹਾਲੀ 'ਚ ਜ਼ੋਰ ਅਜ਼ਮਾਈ। ਮੁੱਦਾ ਅਮਨ ਕਾਨੂੰਨ ਦੀ ਸਥਿਤੀ ਦਾ ਹੈ, ਪਰ ਲੜਾਈ ਪੋਲੀਟੀਕਲ ਤੌਰ ਦਾ ਨਿਸ਼ਾਨਾ ਇਧਰ ਲੱਗ ਰਿਹਾ ਦੋਨਾਂ ਧਿਰਾਂ ਦਾ 2027 ਦੀਆਂ ਚੋਣਾਂ।
ਜੀ,
ਇਹਦੇ ਕਾਫੀ ਅਰਸੇ ਬਾਅਦ ਅਜਿਹਾ ਮਾਹੌਲ ਬਣਿਆ ਕਿ congress ਦੇ ਆਗੂ ਦੇ ਹੱਕ 'ਚ sukhbirbadal ਵੀ ਬੋਲ ਰਹੇ ਹੈ ਔਰ ਬਿਕਰਮ ਮਜੀਠੀਆ ਵੀ ਬੋਲ ਰਹੇ ਹੈ, ਤੇ ਵਿਰੋਧੀ ਪਾਰਟੀਆਂ ਫਿਰ ਇਸ ਹੱਦ ਤੱਕ ਚਲੀਆਂ ਜਾਂਦੀਆਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣ।
ਜੀ।
ਹੁਣ ਜਿਹੜੀ ਪਾਰਟੀ ਦੇ 92 ਵਿਧਾਇਕ ਹੋਣ, ਉਹ ਕਿਉਂ ਅਸਤੀਫਾ ਦੇਗਾ? ਬਿਲਕੁਲ ਲਾਰੈਂਸ ਬਿਸ਼ਨੋਈ ਦਾ ਮੁੱਦਾ ਵੀ ਉੱਠਿਆ ਔਰ ਇਸ ਮਾਮਲੇ ਤੇ ਪਿਛਲੇ ਦਿਨਾਂ 'ਚ ਵੀ ਗੱਲ ਉੱਠਦੀ ਆ। ਉਹ ਕਹਿੰਦੇ ਕਿ ਇੱਕ ਵੱਡੇ ਚੈਨਲ ਨੇ ਸੀਨੀਅਰ ਜਰਨਲਿਸਟ ਵੱਲੋਂ ਇੰਟਰਵਿਊ ਕੀਤੀ ਗਈ ਤੇ ਉਹਦੇ ਤੇ ਕਿਉਂ ਨਹੀਂ ਕੋਈ FIR ਦਰਜ ਹੋਈ ਜਾਂ ਕਿਉਂ ਨਹੀਂ ਕਾਰਵਾਈ ਹੋਈ?
ਜੀ, ਜੀ।
ਇਹ ਸਵਾਲ ਉਠਾ ਰਹੇ congress ਦੇ ਆਗੂ, congress ਦੇ ਆਗੂਆਂ ਵੱਲੋਂ ਸਵਾਲ ਉਠਾਏ ਜਾ ਰਹੇ ਆ।
ਸਾਬਕਾ ਮੁੱਖ ਮੰਤਰੀ ਤੇ ਸਾਂਸਦ ਚਰਨਜੀਤ ਚੰਨੀ ਨੇ ਇੱਕ ਗੱਲ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹੀ ਆ। ਉਹ ਕਹਿੰਦੇ ਦੇਖੋ ਮਸਲਾ ਬਹੁਤ ਗੰਭੀਰ ਹੈ, ਪਰ ਤੁਸੀਂ ਸਟੇਜ ਨਹੀਂ ਚਲਾ ਰਹੇ, ਤੁਸੀਂ ਸਟੇਟ ਚਲਾ ਰਹੇ ਹੋ।
ਪ੍ਰਤਾਪ ਬਾਜਵਾ ਤੇ ਕਿ FIR ਦਰਜ ਹੋਈ ਹੈ ਜਾਂ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਪ੍ਰੋਟੈਸਟ ਕਰ ਰਹੇ ਹੈ, ਉਦੋਂ ਤੋਂ ਲੈ ਕੇ ਕਾਂਗਰਸੀਆਂ ਨੇ ਆਪਣੇ ਜਿਹੜੇ ਮਤਭੇਦ ਹੈ ਘੱਟੋ ਘੱਟ ਆਰਜ਼ੀ ਤੌਰ ਤੇ ਜ਼ਰੂਰ ਉਹਨਾਂ ਉੱਪਰ ਮਿੱਟੀ ਪਾ ਦਿੱਤੀ ਹੈ।
ਜੀ,
ਅੱਜ ਰਾਣਾ ਗੁਰਜੀਤ ਵੀ ਉੱਥੇ ਖੜਾ ਹੈ, rajawarring ਵੀ ਖੜਾ ਹੈ।
ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ news ਬਿਹਾਈਂਡ news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਪੰਜਾਬ ਵਿੱਚ ਚੱਲ ਰਹੀਆਂ ਤਮਾਮ ਖਬਰਾਂ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਔਰ ਖਬਰ ਦੇ ਪਿੱਛੇ ਦੀ ਖਬਰ ਤੁਹਾਡੇ ਲਈ ਲੱਭ ਕੇ ਲੈ ਕੇ ਆਉਂਦੇ ਹਾਂ। ਆਖਿਰ ਪੰਜਾਬ ਵਿੱਚ ਹੋ ਕੀ ਰਿਹਾ ਹੈ, ਪੰਜਾਬ ਦੇ ਮਾਹੌਲ ਦੇ ਵਿੱਚ ਜੋ ਬਦਲਾਅ ਬੀਤੇ ਕਈ ਦਿਨਾਂ ਤੋਂ ਦੇਖਣ ਨੂੰ ਮਿਲ ਰਹੇ ਨੇ, ਉਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਇਹਨਾਂ ਤਮਾਮ ਗੱਲਾਂ ਤੇ ਚਰਚਾ ਕਰਾਂਗੇ। ਔਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸਾਡੇ ਐਕਸਪਰਟ ਜਗਤਾਰ ਸਿੰਘ ਸਿੱਧੂ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਅੱਜ ਦੀ ਸਭ ਤੋਂ ਵੱਡੀ ਖਬਰ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੋ ਨੇ ਉਹ ਪੁਲਿਸ ਅੱਗੇ ਪੇਸ਼ ਹੋਏ ਨੇ ਗ੍ਰਨੇਡ ਮਾਮਲੇ ਨੂੰ ਲੈ ਕੇ।
ਬਿਲਕੁਲ, ਬਹੁਤ ਵੱਡਾ ਸਵਾਲ ਆ। ਆਪਾਂ ਪੰਜਾਬ ਦੀ ਰਾਜਨੀਤੀ ਜੇ ਪਿਛਲੇ ਸਮੇਂ ਦੇਖੀਏ, ਦੇਖੋ ਰਾਜਨੀਤੀ ਦੇ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ। ਵਿਧਾਨ ਸਭਾ ਦਾ ਸੈਸ਼ਨ ਹੋਵੇ, ਉੱਥੇ ਟਕਰਾਅ, ਕੋਈ ਮੁੱਦਿਆਂ ਤੇ ਟਕਰਾਅ, ਖਾਸ ਤੌਰ ਤੇ ਚੋਣਾਂ ਦੇ ਵੇਲੇ ਤਾਂ ਹੁੰਦਾ ਹੀ ਹੈ। ਪਰ ਮੈਂ ਕਹਾਂਗਾ ਕਿ ਕਾਫੀ ਅਰਸੇ ਬਾਅਦ ਪੰਜਾਬ 'ਚ ਇਸ ਤਰ੍ਹਾਂ ਦਾ ਸਿਖਰ ਦਾ ਟਕਰਾਅ ਦੋ ਪੋਲੀਟੀਕਲ ਪਾਰਟੀਆਂ 'ਚ ਦੇਖਣ ਨੂੰ ਮਿਲ ਰਿਹਾ। ਪੋਲੀਟੀਕਲ ਪਾਰਟੀਆਂ ਵੀ ਇਹ ਨਹੀਂ ਹੈ ਕਿ ਕੋਈ ਛੋਟੀ ਜਾਂ ਵੱਡੀ, ਇੱਕ ਹਾਕਮ ਧਿਰ ਹੈ ਤੇ ਇੱਕ ਮੁੱਖ ਵਿਰੋਧੀ ਧਿਰ ਹੈ। ਦੋਨੇ ਪਾਰਟੀਆਂ ਜਦੋਂ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਲਕੀਰ ਖਿੱਚ ਕੇ ਖੜ ਗਈਆਂ ਆਹਮੋ ਸਾਹਮਣੇ। ਸਥਿਤੀ ਦੇਖੋ ਕਿਸ ਕਦਰ ਬਣ ਗਈ ਹੈ। ਪ੍ਰਤਾਪ ਬਾਜਵਾ ਵਿਰੋਧੀ ਧਿਰ ਦੇ ਆਗੂ ਹੈ, ਆਮ ਆਦਮੀ ਪਾਰਟੀ ਸਦੱਸਿਆ ਮੁੱਖ ਮੰਤਰੀ ਭਗਵੰਤ ਮਾਨ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਗੱਲ ਕਰਦੇ ਹੋ ਕਿ ਪੰਜਾਬ 'ਚ ਬੰਬ ਚੱਲਣ ਦੀ, ਕਿ 18 ਬੰਬ ਚੱਲ ਗਏ ਤੇ 32 ਬੰਬ ਉਹਨਾਂ ਦੀ ਜਾਣਕਾਰੀ ਮੁਤਾਬਕ ਹੋਰ ਹੈ। ਦੱਸੋ ਕਹਿੰਦੇ ਕਿੱਥੇ ਆ 32 ਬੰਬ? ਨਹੀਂ ਤਾਂ ਫਿਰ ਕਾਰਵਾਈ ਦਾ ਸਾਹਮਣਾ ਕਰੋ। ਤੇ ਅੱਜ ਮੋਹਾਲੀ ਦੇ ਥਾਣੇ 'ਚ ਪੇਸ਼ੀ ਪੈ ਰਹੀ ਹੈ ਜਦੋਂ ਆਪਾਂ ਗੱਲ ਕਰ ਰਹੇ ਹਾਂ ਪ੍ਰਤਾਪ ਬਾਜਵਾ ਦੀ। ਟਕਰਾਅ ਦੀ ਸਥਿਤੀ ਹੈ ਕਿ ਆਮ ਤੌਰ ਤੇ ਇੱਕ ਪਾਰਟੀ ਪ੍ਰੋਟੈਸਟ ਕਰਦੀ ਹੁੰਦੀ ਹੈ, congress ਪਾਰਟੀ ਤਾਂ ਪ੍ਰੋਟੈਸਟ ਕਰ ਹੀ ਰਹੀ ਹੈ ਤੇ ਨਾਲ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਉਹ ਵੀ ਮੋਹਾਲੀ 'ਚ ਰੋਸ ਵਿਖਾਵਾ ਕਰ ਰਹੀ ਹੈ। aamadmiparty ਕਿਉਂ ਕਰ ਰਹੀ ਹੈ? ਉਹਨਾਂ ਦਾ ਕਹਿਣਾ ਕਿ ਦੇਖੋ ਜੀ, ਪ੍ਰਤਾਪ ਬਾਜਵਾ ਨੇ ਬਿਆਨ ਦੇ ਕੇ ਪੰਜਾਬੀਆਂ ਨੂੰ ਡਰਾਇਆ, ਧਮਕਾਇਆ, ਅਮਨ ਦਾ ਮਾਹੌਲ ਖਰਾਬ ਕਰ ਰਿਹਾ ਹੈ। ਔਰ ਸਿੱਧੇ ਤੌਰ ਤੇ ਇੱਕੋ ਹੀ ਸਵਾਲ ਹੈ ਪ੍ਰਤਾਪ ਬਾਜਵਾ ਕੋਲੋਂ ਪੁੱਛ ਰਹੇ ਆ ਕਿ ਦੱਸੋ ਜੀ ਜਿਹੜਾ ਹੈਗਾ ਜਿਹੜੇ 32 ਬੰਬ ਆ ਉਹ ਕਿੱਥੇ ਹੈ ਤੇ ਕਦੋਂ ਚੱਲਣਗੇ ਤੇ ਕੌਣ ਕੌਣ ਆ ਨਿਸ਼ਾਨੇ ਤੇ। ਦੂਜੇ ਪਾਸੇ congress ਹੈ। congress ਦੀ ਅਗਵਾਈ ਜਿਹੜੇ ਹੈਗਾ congress ਦੇ ਕੱਦਾਵਰ ਆਗੂ ਕਰ ਰਹੇ ਆ, congress ਦੇ ਪ੍ਰਧਾਨ rajawarring ਦਾ ਹਾਨੀ ਸੁਖਜਿੰਦਰ ਰੰਧਾਵਾ ਹੈ ਇਹਦੇ ਜਿਹੜਾ ਹੈਗਾ ਹੋਰ ਕਈ ਆਗੂ ਆ, ਰਾਣਾ ਗੁਰਜੀਤ ਸਿੰਘ ਹੈ, ਬਾਕੀ ਵੀ ਸੀਨੀਅਰ ਆਗੂ ਹੈ ਔਰ ਐਮਐਲਏ ਸਾਬਕਾ, ਕਈ ਮੌਜੂਦਾ ਪਾਰਲੀਮੈਂਟ ਮੈਂਬਰ ਹੈ, ਜ਼ਿਲ੍ਹਿਆਂ ਦੇ ਪ੍ਰਧਾਨ ਹੈ। ਉਹ ਵੀ ਪ੍ਰਤਾਪ ਬਾਜਵਾ ਦੇ ਨਾਲ ਥਾਣੇ ਤੱਕ ਚੱਲ ਕੇ ਆਏ। ਉਹ ਤਾਂ ਹੁਣ ਬਾਹਰ ਧਰਨਾ ਦੇ ਕੇ ਬੈਠੇ ਆ। ਪ੍ਰਤਾਪ ਬਾਜਵਾ ਕੋਲੋਂ ਪੁਲਿਸ ਅੰਦਰੋਂ ਪੁੱਛਗਿੱਛ ਕਰ ਰਹੀ ਹੈ। ਪ੍ਰਤਾਪ ਬਾਜਵਾ ਨੇ ਕਿਹਾ ਕਿ ਜੋ ਮਰਜ਼ੀ ਪੁੱਛ ਲਓ, ਡਰਨ ਵਾਲਾ ਮੈਂ ਨਹੀਂ। ਕਹਿੰਦੇ ਮੈਂ ਕੀ ਗਲਤ ਗੱਲ ਕੀਤੀ ਹੈ? ਇੱਕ ਪਾਸੇ rajawarring ਅਗਵਾਈ ਕਰ ਰਿਹਾ, ਦੂਜੇ ਪਾਸੇ ਅਗਵਾਈ ਕਰ ਰਿਹਾ ਅਮਨ ਅਰੋੜਾ ਆਪ ਦੇ। ਸੋ ਦੋਨੇ ਪਾਰਟੀਆਂ ਮੋਹਾਲੀ 'ਚ ਜ਼ੋਰ ਅਜ਼ਮਾਈ। ਮੁੱਦਾ ਅਮਨ ਕਾਨੂੰਨ ਦੀ ਸਥਿਤੀ ਦਾ ਹੈ ਪਰ ਲੜਾਈ ਪੋਲੀਟੀਕਲ ਤੌਰ ਦਾ ਨਿਸ਼ਾਨਾ ਕਿਧਰੇ ਲੱਗ ਰਿਹਾ ਦੋਨਾਂ ਧਿਰਾਂ ਦਾ 2027 ਦੀਆਂ ਚੋਣਾਂ।
ਇੱਕ ਧਿਰ ਨੂੰ ਲੱਗਦਾ ਹੈ ਕਿ ਵੀ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਅਮਨ ਕਾਨੂੰਨ ਦੇ ਮੁੱਦੇ ਨੂੰ ਲੈ ਕੇ, ਸ਼ਾਇਦ ਪੰਜਾਬੀ ਸਾਡੇ ਨਾਲ ਹੋ ਜਾਣਗੇ। ਜਿਹੜੀ ਇਸ ਵੇਲੇ ਸੱਤਾਧਾਰੀ ਧਿਰ ਆ, ਉਹਨੂੰ ਲੱਗਦਾ ਕਿ ਜੇ ਸਥਿਤੀ ਇਸ ਕਦਰ ਜਿਹੜਾ ਹੈਗਾ ਸਾਡੇ ਤੇ ਸਵਾਲ ਕਰਨਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਸਾਡੇ ਸੱਤਾ ਆਏਗੀ ਕਿ ਨਹੀਂ ਆਏਗੀ। ਸੋ ਟਾਕਰੇ ਤੇ ਖੜ ਗਏ ਆ ਕੇ ਆਹਮਣੋ ਸਾਹਮਣੇ। ਇਹਦਾ ਆਪਾਂ ਦੇਖਿਆ ਕਿ ਪਿੰਡਾਂ 'ਚ, ਛਿੰਝਾਂ 'ਚ, ਅਖਾੜਿਆਂ ਤੇ, ਕਬੱਡੀਆਂ ਤੇ ਲਾਈਨ ਖਿੱਚ ਕੇ ਟੀਮਾਂ ਇੱਕ ਦੂਜੇ ਦੇ ਆਹਮਣੇ ਸਾਹਮਣੇ ਖੜਦੀਆਂ, ਪਰ ਪੋਲੀਟੀਕਲ ਮੌਕਾ ਬਹੁਤ ਘੱਟ ਇਹੋ ਜਿਹਾ ਆਉਂਦਾ ਕਿ ਇੱਥੇ ਵੀ ਮੋਹਾਲੀ ਦੋਨੇ ਧਿਰਾਂ ਆਹਮਣੇ ਸਾਹਮਣੇ ਖੜੀਆਂ।
ਸਿੱਧੂ ਸਾਹਿਬ ਜੀ ਜੀ ਜੀ
ਇੱਕੋ ਹੀ ਸ਼ਹਿਰ ਹੈ, ਇੱਕੋ ਹੀ ਸ਼ਹਿਰ ਦੇ ਦੋ ਜਗ੍ਹਾ ਤੇ, ਇੱਕ ਜਗ੍ਹਾ ਤੇ ਆਪ ਪ੍ਰੋਟੈਸਟ ਕਰ ਰਿਹਾ ਔਰ ਦੂਜੇ ਪਾਸੇ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ। ਮੁੱਦਾ ਇੱਕੋ ਹੀ ਹੈ। ਉਹ ਕਹਿੰਦੇ ਕਿ ਪ੍ਰਤਾਪ ਬਾਜਵਾ ਦੱਸੇ ਬੰਬ ਕਿੱਥੋਂ ਆਏ।
ਜੀ।
ਬਾਜਵਾ ਕਹਿੰਦਾ ਕਿ ਮੈਂ ਤਾਂ ਜਾਣਕਾਰੀ ਦਿੱਤੀ ਹੈ, ਗਲਤ ਗੱਲ ਕੀ ਕੀਤੀ ਹੈ?
ਸਿੱਧੂ ਸਾਹਿਬ, ਇਲਜ਼ਾਮ ਦੋਨੇ ਪਾਸੇ ਲੱਗ ਰਹੇ ਨੇ।
ਜੀ,
ਅਮਰਿੰਦਰ rajawarring ਨੇ ਦਾਅਵਾ ਕੀਤਾ ਹੈ ਕਿ ਜੋ ਵੀ ਚੱਲ ਰਿਹਾ ਹੈ, ਜੋ ਕਾਰਵਾਈ ਕੀਤੀ ਗਈ ਹੈ, ਜੋ FIR ਕੀਤੀ ਗਈ ਹੈ, ਉਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਕੀਤੀ ਗਈ ਹੈ। ਦੂਜੇ ਪਾਸੇ ਜੋ ਸੂਬਾ ਸਰਕਾਰ ਹੈ, aamadmiparty ਜੋ ਧਿਰ ਹੈ, ਉਹਨਾਂ ਦਾ ਇਹ ਕਹਿਣਾ ਕਿ ਪ੍ਰਤਾਪ ਬਾਜਵਾ ਨੂੰ ਤਾਂ ਇਹ ਵੀ ਪਤਾ ਹੈ ਕਿ ਜੋ ਬਾਕੀ ਦੇ ਨਹੀਂ ਚੱਲੇ ਹੋਏ ਬੰਬ ਨੇ, ਜ਼ਿੰਦਾ ਬੰਬ ਨੇ, ਉਹ ਕਿੱਥੇ ਪਏ ਨੇ।
ਬਹੁਤ ਦਿਲਚਸਪ ਸਵਾਲ ਹੈ ਤੁਹਾਡਾ। ਦੇਖੋ, rajawarring ਨੇ ਜਿਹੜੀ ਗੱਲ ਕੀਤੀ ਹੈ ਕਿ ਬਦਲੇਖੋਰੀ ਦੀ ਭਾਵਨਾ ਦੀ ਗੱਲ,
ਜੀ।
ਵਿਰੋਧੀ ਧਿਰ ਹਾਕਮ ਧਿਰ ਤੇ ਇਹ ਦੋਸ਼ ਅਕਸਰ ਲਾਉਂਦੀਆਂ ਰਹਿੰਦੀਆਂ ਕਿ ਜੀ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਆਪ ਦਾ ਤੁਸੀਂ ਸਵਾਲ ਲਿਆ, ਹੁਣ ਇਹ ਤਾਂ ਜਾਂ ਤਾਂ ਪ੍ਰਤਾਪ ਬਾਜਵਾ ਨੂੰ ਪੁਲਿਸ ਪੁੱਛਗਿੱਛ ਕਰੇਗੀ।
ਹੂੰ
ਪ੍ਰਤਾਪ ਬਾਜਵਾ ਕਹਿੰਦਾ ਇਹ ਤਾਂ ਤੁਹਾਡਾ ਕੰਮ ਹੈ, ਮੈਂ ਤਾਂ ਮੀਡੀਆ 'ਚੋਂ ਜਾਣਕਾਰੀ ਲਈ ਹੈ ਤੇ ਦੱਸੀ ਅੱਗੇ ਸ਼ੇਅਰ ਕੀਤੀ ਹੈ।
ਜੀ
ਪ੍ਰਤਾਪ ਬਾਜਵਾ ਹੁਣੀ ਕਹਿੰਦੇ ਕਿ ਮੈਂ ਜੀ ਕੈਬਨਿਟ ਮੰਤਰੀ ਰਿਹਾ, ਮੈਂ MLA ਰਿਹਾ, ਪਾਰਲੀਮੈਂਟ ਮੈਂਬਰ ਰਿਹਾ, ਮੇਰੇ ਕਹਿੰਦਾ ਸੋਰਸਸ ਹੈਗੇ, ਸੋਰਸਸ ਰਾਹੀਂ ਮੈਂ ਜਾਣਕਾਰੀ ਦਿੱਤੀ ਹੈ।
ਜੀ ਹੂੰ ਜੀ।
ਹੁਣ ਇਸੇ ਮੁੱਦੇ ਦੇ ਉੱਤੇ ਆਪ ਵਾਲੇ ਘੇਰ ਰਹੇ, ਉਹ ਕਹਿੰਦੇ ਜੇ ਤੇਰੀ ਜਾਣਕਾਰੀ ਹੈ ਤਾਂ ਫਿਰ ਦੱਸ ਪੰਜਾਬ ਨੂੰ ਲਾਂਬੂ ਕੌਣ ਲਾ ਰਿਹਾ, ਕੌਣ ਇਹ ਪ੍ਰਸਥਿਤੀਆਂ ਕ੍ਰੀਏਟ ਕਰ ਰਿਹਾ, ਪੈਦਾ ਕਰ ਰਿਹਾ।
ਹੂੰ ਹੂੰ
ਸੋ ਜਾਂ ਤਾਂ ਹੁਣ ਇਹ ਹੈ ਕਿ ਪ੍ਰਤਾਪ ਬਾਜਵਾ ਤੋਂ ਕਿਸ ਕਦਰ ਪੁੱਛਗਿੱਛ ਕੀਤੀ ਜਾਏ, ਹਾਲਾਂਕਿ ਪੁਲਿਸ ਪੁੱਛਗਿੱਛ ਕਰ ਰਹੀ ਹੈ, ਸੀਨੀਅਰ ਪੁਲਿਸ ਅਧਿਕਾਰੀ ਪੁੱਛਗਿੱਛ ਕਰ ਰਿਹਾ। ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਸ ਤਰ੍ਹਾਂ ਪ੍ਰਤਾਪ ਬਾਜਵਾ ਹੁਣੀ ਬਾਹਰੋਂ ਗੱਲ ਕਰਕੇ ਗਏ ਹੈ,
ਜੀ
ਇਹ ਕਿਹਾ ਜਾ ਸਕਦਾ ਕਿ ਇਸ ਤਰ੍ਹਾਂ ਬਾਜਵਾ ਹੁਣੀ ਕੋਈ ਉੱਥੇ ਲਿਸਟ ਨਹੀਂ ਲੈ ਕੇ ਬੈਠੇ ਅੰਦਰ ਕਿ ਦੱਸ ਦੇਣਗੇ ਕਿ ਫਲਾਣਾ ਫਲਾਣਾ ਟਾਰਗੇਟ ਤੇ ਹੈ ਜਾਂ ਬੰਬ ਕਿੱਥੇ ਪਏ ਹੈ।
ਹੂੰ ਜੀ ਹੂੰ
ਬਾਜਵਾ ਹੁਣੀ ਕਹਿੰਦੇ ਤੁਹਾਡਾ ਕੰਮ ਹੈ, ਮੇਰਾ ਕੰਮ ਥੋੜ੍ਹੀ ਹੈ।
ਹੂੰ
ਦੂਜੇ ਪਾਸੇ ਅਮਨ ਅਰੋੜਾ ਲਲਕਾਰ ਰਿਹਾ ਉੱਥੇ ਖੜੇ ਹੋ ਕੇ, ਉਹ ਕਹਿੰਦੇ ਜ਼ਿੰਮੇਵਾਰੀ ਬਾਜਵਾ ਦੀ ਹੈ ਕਿ ਉਹ ਬਾਜਵਾ ਨੇ ਬਿਆਨ ਦਿੱਤਾ, ਉਹਨੂੰ ਦੱਸੇ ਨਾ, ਕਹਿੰਦੇ ਬੰਬ ਕਿਹਦੇ ਤੇ ਚੱਲਣੇ, ਕਹਿੰਦੇ ਉਹਨੂੰ ਇਹ ਵੀ ਪਤਾ ਹੋਏਗਾ ਕਿ ਕਿੱਥੇ ਪਏ ਆ ਤੇ ਕਿਹੜਾ ਨਿਸ਼ਾਨੇ ਤੇ ਹੈ।
ਜੀ ਹੂੰ
ਸੋ ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਦੋਨਾਂ ਧਿਰਾਂ ਦੀ ਇਸ ਵੇਲੇ। ਜੀ।
ਜੀ।
ਸਿੱਧੂ ਸਾਹਿਬ, ਅਮਨ ਕਾਨੂੰਨ ਦੀ ਸਥਿਤੀ ਜੋ ਹੈ ਉਹ ਪੰਜਾਬ ਦੇ ਵਿੱਚ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਬੰਬ ਜੋ ਨੇ ਉਹ ਹੁਣ ਤੱਕ 18 ਬੰਬ ਚੱਲ ਚੁੱਕੇ ਨੇ। ਬੀਤੇ ਦਿਨੀ ਮਜੀਠੀਆ ਦੇ ਇਲਾਕੇ ਦੇ ਵਿੱਚ ਵੀ ਪੈਟਰੋਲ ਪੰਪ ਦੇ ਕਾਰਕੁਨਾਂ ਤੇ ਗੋਲੀ ਚਲਾਈ ਜਾਂਦੀ ਹੈ ਔਰ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ASI ਨੂੰ ਗੋਲੀ ਲੱਗੀ ਸੀ, ਚਰਨਜੀਤ ਸਿੰਘ, ਉਹਨਾਂ ਦੇ ਮਸਲੇ ਤੇ ਵੀ ਮਜੀਠੀਆ ਉਹਨਾਂ ਦੇ ਘਰ ਹੋ ਕੇ ਆਏ ਨੇ। ਤਾਂ ਅਮਨ ਅਮਾਨ ਦੀ ਸਥਿਤੀ ਨੂੰ ਲੈ ਕੇ ਇਸ ਵੇਲੇ congress ਅਤੇ akalidal ਦੋਵੇਂ ਹੀ ਸੂਬਾ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ।
ਯੈਸ, ਐਬਸੋਲੂਟਲੀ ਰਾਈਟ। ਬਹੁਤ ਅਹਿਮ ਸਵਾਲ ਲਿਆ ਤੁਸੀਂ। ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲੱਗਦਾ ਇਹ ਹੈ ਕਿ ਇੱਕ ਪਾਸੇ ਆਪ ਤੇ ਦੂਜੇ ਪਾਸੇ ਸਾਰੀਆਂ ਵਿਰੋਧੀ ਧਿਰਾਂ।
ਜੀ।
ਮੈਂ ਸੁਣ ਰਿਹਾ ਸੀਗਾ rajawarring ਨੂੰ, ਉਹ ਕਹਿ ਰਹੇ ਸੀ ਕਿ ਦੇਖੋ ਜੀ, ਸਾਡੇ ਰਾਜਸੀ ਤੌਰ ਤੇ ਪੋਲੀਟੀਕਲ ਪਾਰਟੀਆਂ ਦੇ ਆਪਸ ਵਿੱਚ ਮਤਭੇਦ ਹੁੰਦੇ ਆ, ਸੁਭਾਵਿਕ ਹੈ, ਪਰ ਕਹਿੰਦੇ ਮੈਂ ਧੰਨਵਾਦੀ ਹਾਂ ਦੂਜੀਆਂ ਪੋਲੀਟੀਕਲ ਪਾਰਟੀਆਂ ਦਾ, ਜਿਹੜੀਆਂ ਵਿਰੋਧੀ ਪਾਰਟੀਆਂ partapbajwa ਦੇ ਮਾਮਲੇ ਤੇ ਕਹਿੰਦੇ ਸਾਡੇ ਨਾਲ ਆ ਕੇ ਖੜੀਆਂ ਹੋ ਗਈਆਂ।
ਜੀ।
ਹੁਣ ਜਿੱਥੇ ਤੱਕ ਸਵਾਲ ਹੈ akalidal ਦਾ, sukhbirbadal ਹੋਣੀ akalidal ਦੇ ਪ੍ਰਧਾਨ, ਉਹਨਾਂ ਨੇ ਸਾਫ਼ ਤੌਰ ਤੇ ਆਪਣੇ ਬਿਆਨ 'ਚ ਇਹ ਗੱਲ ਕਹੀ ਹੈ ਕਿ partapbajwa ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ।
ਜੀ।
ਜੇ ਕਿਸੇ ਸੀਨੀਅਰ ਆਗੂ ਨੇ ਜਾਣਕਾਰੀ ਦਿੱਤੀ ਹੈ ਤਾਂ ਇਹ ਨਹੀਂ ਕਿ ਉਹਦੇ ਤੇ FIR ਦਰਜ ਕਰ ਦਿਓ।
ਜੀ।
ਠੀਕ ਉਸ ਤੋਂ ਇੱਕ ਦਿਨ ਪਹਿਲਾਂ ਬਿਕਰਮ ਮਜੀਠੀਆ ਦੀ ਤੁਸੀਂ ਗੱਲ ਕੀਤੀ ਹੈ, ਬਿਕਰਮ ਮਜੀਠੀਆ ਨੇ ਵੀ ਇੱਕ ਲੰਬੀ ਚੌੜੀ ਲਿਸਟ ਦਿੱਤੀ, ਆਪਣੇ ਹਲਕੇ ਦੀਆਂ ਗੱਲਾਂ ਕੀਤੀਆਂ, ਬਾਹਰ ਦੀਆਂ ਗੱਲਾਂ ਕੀਤੀਆਂ ਕਿ ਕਿਸ ਕਦਰ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ਗਿਣ ਗਿਣ ਕੇ ਨਿਸ਼ਾਨੇ ਤੇ ਲੈਂਦੇ ਆ, ਤੇ ਜੇ ਕਦੇ ਗੱਲ ਕਰਦੇ ਤੇ ਫਿਰ ਉਹਨਾਂ ਦੀ FIR ਦਰਜ ਹੁੰਦੀ ਹੈ।
ਜੀ। ਜੀ।
ਕਿਤੇ ਕਾਫੀ ਅਰਸੇ ਬਾਅਦ ਅਜਿਹਾ ਮਾਹੌਲ ਬਣਿਆ ਕਿ congress ਦੇ ਆਗੂ ਦੇ ਹੱਕ 'ਚ sukhbirbadal ਵੀ ਬੋਲ ਰਹੇ ਹੈ ਔਰ ਬਿਕਰਮ ਮਜੀਠੀਆ ਵੀ ਬੋਲ ਰਹੇ ਹੈ।
ਜੀ।
ਜਦੋਂ ਤੱਕ ਸਵਾਲ ਹੈ ਭਾਰਤੀ ਜਨਤਾ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦੇਖੋ ਅਮਨ ਕਾਨੂੰਨ ਦੀ ਸਥਿਤੀ ਤੇ ਤਾਂ ਸਵਾਲ ਉਠਾਉਂਦੇ ਉਠਾਉਂਦੇ ਆ ਪਰ ਅਕਸਰ ਉਹ ਨਾ ਤਾਂ congress ਦੀ ਹਮਾਇਤ ਕਰਦੇ ਆ ਤੇ ਨਾ ਹੀ ਜਿਹੜਾ ਹੈਗਾ ਆਪ ਦੀ ਹਮਾਇਤ ਕਰਦੇ ਆ।
ਜੀ, ਜੀ।
ਅਮਨ ਕਾਨੂੰਨ ਦੀ ਸਥਿਤੀ ਤੇ ਉਹ ਵੀ ਇਸ ਤਰ੍ਹਾਂ ਹੀ ਬੋਲਦੇ ਆ ਕਿ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਹੈ।
ਜੀ।
ਔਰ ਮੈਂ ਇਹ ਵੀ ਸੁਣਿਆ ਸੀ ਕਿ rajawarring ਵੀ ਡਿਮਾਂਡ ਕਰ ਰਿਹਾ, ਮੰਗ ਕਰ ਰਿਹਾ ਹਾਕਮ ਧਿਰ ਤੋਂ ਕਿ ਜੇ ਤੁਸੀਂ ਸਾਡੇ ਇਕੱਲਿਆਂ ਨਾਲ ਨਹੀਂ ਗੱਲ ਕਰਨੀ, ਪੰਜਾਬ ਦੀ ਜਿਸ ਤਰ੍ਹਾਂ ਦੀ ਸਥਿਤੀ ਹੈ, ਆਲ ਪਾਰਟੀ ਸਰਬ ਪਾਰਟੀ ਮੀਟਿੰਗ ਬੁਲਾ ਲਈ ਜਾਵੇ।
ਜੀ।
ਸਰਬ ਪਾਰਟੀ ਮੀਟਿੰਗ ਬੁਲਾਓ, ਉੱਥੇ ਬੁਲਾ ਕੇ ਸਾਰਿਆਂ ਦੀ ਰਾਏ ਲਓ ਕਿ ਕੀ ਗੱਲ ਬਣਦੀ ਹੈ, ਪੰਜਾਬ 'ਚ ਕਿਉਂ ਅਜਿਹੀ ਸਥਿਤੀ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਆਏ ਦਿਨ ਕੋਈ ਨਾ ਕੋਈ ਨਿਸ਼ਾਨੇ ਤੇ, ਚਾਹੇ ਪੁਲਿਸ ਨਿਸ਼ਾਨੇ ਤੇ ਹੈ ਜਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬੇਸ਼ੱਕ ਪਿਛਲੀਆਂ ਸਰਕਾਰਾਂ 'ਚ ਵੀ ਹੁੰਦੀਆਂ ਰਹੀਆਂ, ਪਰ ਹੁਣ ਜਿਹੜਾ ਚੱਲਦੇ ਜਿਸ ਤਰੀਕੇ ਨਾਲ ਵਿਰੋਧੀਆਂ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਉਠਾਈ ਜਾ ਰਹੀ ਹੈ, ਉਹਦੇ ਨਾਲ ਕਿਤੇ ਮਾਮਲਾ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਿਹਾ ਹੈ।
ਜੀ।
ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਦਿਨ ਪਹਿਲਾਂ ਹੀ ਪੰਜਾਬ ਦੇ ਸਰਪੰਚ ਦੇ ਘਰ 'ਚ ਇੱਦਾਂ ਲੁਟੇਰੇ ਦਾਖਲ ਹੋਏ, ਸਰਪੰਚ ਘਰ ਨਹੀਂ ਸੀ, ਉਹਦੀ ਮਦਰ ਦਾ ਕਤਲ ਕਰ ਦਿੱਤਾ ਗਿਆ ਲੁੱਟ ਕੀਤੀ, ਕਾਫੀ ਸੋਨਾ ਨਗਦੀ ਲੁੱਟ ਕੇ ਲੈ ਗਏ।
ਜੀ,
ਇੱਦਾਂ ਦੀਆਂ ਵਾਰਦਾਤਾਂ ਹੋਈਆਂ। ਹੁਣ ਇਹ ਹੋਰ ਵੀ ਵਾਰਦਾਤਾਂ ਵਾਪਰਦੀਆਂ ਤਾਂ ਜ਼ਿੰਮੇਵਾਰੀ ਤਾਂ ਫਿਰ ਸਰਕਾਰ ਦੀ ਬਣਦੀ ਬਣਦੀ ਹੈ, ਪਰ ਕਿਧਰੇ ਮਾਮਲਾ ਜ਼ਿੰਮੇਵਾਰੀ ਦੇ ਨਾਲ ਨਾਲ ਇਹ ਪੋਲੀਟੀਕਲ ਸ਼ੇਪ ਵੀ ਅਖਤਿਆਰ ਕਰਦਾ ਜਾ ਰਿਹਾ
ਜੀ ਜੀ।
ਇਹ ਗੱਲ ਆਪਾਂ ਪਹਿਲਾਂ ਵੀ ਕਹਿੰਦੇ ਹਾਂ, ਗੱਲ ਬੜੀ ਸਾਫ਼ ਹੈ। ਦੇਖੋ, ਅਮਨ ਕਾਨੂੰਨ ਦੀ ਸਥਿਤੀ, ਜੇ ਕਿਤੇ ਕੋਈ ਗੋਲੀ ਚੱਲੀ ਹੈ, ਪੁਲਿਸ ਤੇ ਚੱਲੀ ਹੈ ਜਾਂ ਲੁੱਟ ਖੋਹ ਦੀ ਵਾਰਦਾਤ ਹੋਈ ਹੈ ਸਵਾਲ ਪੁੱਛੇ ਜਾਣੇ ਵਾਜਬ ਹੈ।
ਜੀ,
ਤੇ ਵਿਰੋਧੀ ਪਾਰਟੀਆਂ ਫਿਰ ਇਸ ਹੱਦ ਤੱਕ ਚਲੀਆਂ ਜਾਂਦੀਆਂ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣ ਹੁਣ ਜਿਹੜੀ ਪਾਰਟੀ ਦੇ 92 ਵਿਧਾਇਕ ਹੋਣ, ਉਹ ਕਿਉਂ ਅਸਤੀਫਾ ਦੇਗਾ?
ਜੀ।
ਇਹ ਰਾਈਟ ਜਾਂ ਅਧਿਕਾਰ ਉਸ ਪੋਲੀਟੀਕਲ ਪਾਰਟੀ ਦਾ ਜਿਹਦੇ 92 ਵਿਧਾਇਕ ਹੈ ਕਿ ਕਿਹਨੂੰ ਮੁੱਖ ਮੰਤਰੀ ਬਣਾਉਣਾ ਹੈ, ਕਿਹਨੂੰ ਨਹੀਂ ਬਣਾਉਣਾ ਨਹੀਂ ਤੇ ਮੌਕਾ ਆਏਗਾ, ਪੰਜਾਬ ਦੇ ਲੋਕ ਫੈਸਲਾ ਕਰਨਗੇ।
ਜੀ।
ਜੇ ਵਿਰੋਧੀ ਪਾਰਟੀਆਂ ਸਹੀ ਹੋਈਆਂ
ਜੀ
ਤਾਂ ਆਪ ਦੇ ਖਿਲਾਫ ਫਤਵਾ ਜਾਏਗਾ, ਜੇ ਆਪ ਸਹੀ ਹੋਏਗੀ ਤਾਂ ਵਿਰੋਧੀ ਪਾਰਟੀਆਂ ਜਿੱਦਾਂ ਅੱਜ ਵਿਰੋਧ 'ਚ ਬੈਠੀਆਂ ਇਦਾਂ ਹੀ ਬੈਠੀਆਂ ਰਹਿਣਗੀਆਂ।
ਅੱਛਾ ਸਿੱਧੂ ਸਾਹਿਬ, ਬਹਿਸ ਦੇ ਮਾਹੌਲ ਦੇ
ਸੋ ਪੋਲੀਟੀਕਲ ਪਾਰਟੀਆਂ ਕਿਤੇ ਲੱਗਦਾ ਹੈ ਜੀ,
ਦੌਰਾਨ ਅੱਜ ਇੱਕ ਪ੍ਰਤਾਪ ਬਾਜਵਾ ਵੱਲੋਂ ਜਦੋਂ ਪ੍ਰੈਸ ਕਾਨਫਰੰਸ congress ਦੇ ਦਫ਼ਤਰ ਵਿੱਚੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮੁੱਦਾ ਦੁਬਾਰਾ ਚੁੱਕਿਆ। ਇਸੇ ਦੇ ਨਾਲ ਉਹਨਾਂ ਨੇ ਅਫਸਰਾਂ ਦੀਆਂ ਹੋਈਆਂ ਬਦਲੀਆਂ ਤੇ ਉਹਨਾਂ ਦੀਆਂ ਮੁਅੱਤਲੀਆਂ ਬਾਰੇ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਡੀਜੀਪੀ ਪੰਜਾਬ ਹਾਲੇ ਤੱਕ ਇਸ ਗੱਲ ਨੂੰ ਲੈ ਕੇ ਚੁੱਪ ਨੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆਖਿਰ ਕਿਵੇਂ ਹੋਈ ਔਰ ਪੰਜਾਬ ਸਰਕਾਰ ਨੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਜਵਾਬ ਨਹੀਂ ਦਿੱਤਾ, ਬਲਕਿ ਕਿਸੇ ਹੋਰ ਸੂਬੇ 'ਚੋਂ ਇੰਟਰਵਿਊ ਹੋਈ ਹੈ, ਦੋ ਇੰਟਰਵਿਊਆਂ ਹੋਈਆਂ ਨੇ ਤੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਦੂਜੇ ਸੂਬੇ ਵਿੱਚ ਹੋਈਆਂ ਏ। ਕੀ ਲੱਗਦਾ ਕਿ ਲਾਰੈਂਸ ਬਿਸ਼ਨੋਈ ਦਾ ਮਸਲਾ ਦੁਬਾਰਾ ਉੱਠਿਆ ਹੈ, ਕਿੱਧਰ ਨੂੰ ਜਾਏਗਾ?
ਬਿਲਕੁਲ ਠੀਕ ਹੈ। ਬਿਲਕੁਲ, ਲਾਰੈਂਸ ਬਿਸ਼ਨੋਈ ਦਾ ਮੁੱਦਾ ਵੀ ਉੱਠਿਆ ਔਰ ਇਸ ਮਾਮਲੇ ਤੇ ਪਿਛਲੇ ਦਿਨਾਂ 'ਚ ਵੀ ਗੱਲ ਉੱਠਦੀ ਆ। ਉਹ ਕਹਿੰਦੇ ਕਿ ਇੱਕ ਵੱਡੇ ਚੈਨਲ ਨੇ ਸੀਨੀਅਰ ਜਰਨਲਿਸਟ ਵੱਲੋਂ ਇੰਟਰਵਿਊ ਕੀਤੀ ਗਈ ਤੇ ਉਹਦੇ ਤੇ ਕਿਉਂ ਨਹੀਂ ਕੋਈ FIR ਦਰਜ ਹੋਈ ਜਾਂ ਕਿਉਂ ਨਹੀਂ ਕਾਰਵਾਈ ਹੋਈ?
ਜੀ, ਜੀ
ਇਹ ਸਵਾਲ ਉਠਾ ਰਹੇ congress ਦੇ ਆਗੂ, congress ਦੇ ਆਗੂਆਂ ਵੱਲੋਂ ਸਵਾਲ ਉਠਾਏ ਜਾ ਰਹੇ ਆ। ਕਿਤੇ ਮੀਡੀਆ ਦੀ ਭੂਮਿਕਾ ਦੇ ਉੱਤੇ ਵੀ ਸਵਾਲ ਉਠਾਏ ਜਾ ਰਹੇ। ਅੱਜ ਵੀ ਮੈਂ ਦੇਖ ਰਿਹਾ ਸੀ congress ਦੇ ਇੱਕ ਕੱਦਾਵਰ ਆਗੂ ਜਦੋਂ ਤੋਂ ਸਵਾਲ ਪੁੱਛੇ ਜਾਂਦੇ ਆ, ਇੱਕ ਦੋ ਨੇ ਤਾਂ ਸਾਫ਼ ਤੌਰ ਤੇ ਕਿਹਾ ਕਿ ਜੀ ਜਿਹੜਾ ਸਿੱਧੇ ਤੌਰ ਤੇ ਹਾਕਮਦਰ ਦੀ ਬੋਲੀ ਬੋਲਦਾ, ਅਸੀਂ ਉਸਦੇ ਸਵਾਲ ਦਾ ਜਵਾਬ ਨਹੀਂ ਦਿਆਂਗੇ।
ਜੀ,
ਪੰਜਾਬ 'ਚ ਪਹਿਲੀ ਵਾਰ ਇਹੋ ਜਿਹਾ ਮੌਕਾ ਆ ਰਿਹਾ ਕਿ ਮੀਡੀਆ 'ਚ ਵੀ ਵੰਡੀਆਂ ਪੈਂਦੀਆਂ ਨਜ਼ਰ ਆ ਰਹੀਆਂ। ਖੈਰ, ਮੀਡੀਆ ਦੀ ਇੱਕ ਆਪਣੀ ਭੂਮਿਕਾ ਹੈ, ਕਿਸੇ ਨੂੰ ਉਹ ਸਵਾਲ ਚੰਗਾ ਲੱਗ ਸਕਦਾ, ਕਿਸੇ ਨੂੰ ਬੁਰਾ ਲੱਗ ਸਕਦਾ ਹੈ।
ਜੀ,
ਪਰ ਇਹ ਹੈ ਕਿ ਜਿੱਦਾਂ ਦੀ ਅਮਨ ਕਾਨੂੰਨ ਦੀ ਸਥਿਤੀ ਹੈ ਔਰ ਜਿਸ ਤਰੀਕੇ ਨਾਲ rajawarring ਨੇ ਵੀ ਲਲਕਾਰਿਆ ਔਰ ਪ੍ਰਤਾਪ ਬਾਜਵਾ ਦਾ ਤੁਸੀਂ ਜ਼ਿਕਰ ਕੀਤਾ, ਪ੍ਰਤਾਪ ਬਾਜਵਾ ਨੇ ਵੀ ਪੁੱਛਗਿੱਛ ਲਈ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਚੁਣੌਤੀ ਦਿੱਤੀ ਹੈ ਕਿ ਠੀਕ ਹੈ ਕਿ ਮੈਂ ਅੱਜ ਪੁੱਛਗਿੱਛ ਲਈ ਜਾ ਰਿਹਾ ਹਾਂ।
ਜੀ
ਮੁੱਖ ਮੰਤਰੀ ਨੂੰ ਦੇਖੋ ਇਸ ਤਰ੍ਹਾਂ ਮੁਖਾਤਬ ਹੋ ਰਿਹਾ ਹੈ, ਕਹਿੰਦੇ ਮੌਕਾ ਆਏਗਾ ਫਿਰ ਤਿਆਰੀ ਤੁਸੀਂ ਆਪਣੀ ਵੀ ਰੱਖਿਓ।
ਪਤਾ ਨਹੀਂ ਹੁਣ ਇਹ ਤਿਆਰੀ ਦਾ ਕੀ ਭਾਵ ਆ ਉਹਨਾਂ ਦਾ।
ਜੀ।
ਇਸੇ ਤਰੀਕੇ ਨਾਲ rajawarring ਵੀ ਪੁਲਿਸ ਵਾਲਿਆਂ ਨੂੰ ਸੰਬੋਧਨ ਹੋ ਕੇ ਕਹਿ ਰਿਹਾ ਕਿ ਦੇਖੋ, ਹਮੇਸ਼ਾ ਸਰਕਾਰਾਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ, ਸਰਕਾਰਾਂ ਬਦਲਦੀਆਂ ਰਹਿੰਦੀਆਂ ਕਹਿੰਦੇ ਸਾਡੇ ਜਿਹੜੇ ਕਾਂਗਰਸੀ ਆਗੂ ਆ ਜਾਂ ਵਰਕਰ ਆ, ਉਹਨਾਂ ਤੇ ਕੋਈ ਨਜਾਇਜ਼ ਗੱਲ ਕੀਤੀ ਗਈ, ਨਜਾਇਜ਼ ਧੱਕਾ ਮੁੱਕੀ ਕੀਤੀ ਗਈ, ਤਾਂ ਸਮਾਂ ਆਏਗਾ, ਹਿਸਾਬ ਕਿਤਾਬ ਯਾਨੀ ਤੁਹਾਡੇ ਤੋਂ ਵੀ ਲਿਆ ਜਾਏਗਾ ਸੋ ਇਸ ਤਰ੍ਹਾਂ ਦੇ ਮਿਹਣੋ ਮਿਹਣੀ, ਇਸ ਤਰ੍ਹਾਂ ਦੀਆਂ ਇੱਕ ਦੂਜੇ ਨੂੰ ਚੁਣੌਤੀਆਂ।
ਜੀ। ਜੀ।
ਦੂਜੇ ਪਾਸੇ ਭਗਵੰਤ ਮਾਨ ਲਗਾਤਾਰ ਇਸ ਗੱਲ ਤੇ ਦ੍ਰਿੜ ਨੇ। ਅੱਜ ਵੀ ਮੀਡੀਆ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਅੱਜ ਵੀ ਇਹੀ ਗੱਲ ਕਹੀ ਹੈ। ਕਹਿੰਦੇ ਦੇਖੋ, ਜੇ ਪ੍ਰਤਾਪ ਬਾਜਵਾ ਨੂੰ ਇਹ ਜਾਣਕਾਰੀ ਸੀ ਕਿ 18 ਬੰਬ ਚੱਲ ਗਏ, 32 ਕਿੱਥੇ ਹੈ ਕਹਿੰਦੇ ਫਿਰ ਜਾਣਕਾਰੀ ਦੇਣ ਨਾ।
ਜੀ,
ਇਹ ਕੱਲ੍ਹ ਦਾ ਸਵਾਲ ਮੀਡੀਆ 'ਚ ਇਹ ਵੀ ਘੁੰਮ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਸਟਾਈਲ ਹੈ ਗੱਲ ਕਰਨ ਦਾ।
ਜੀ।
ਉਹ ਕਹਿੰਦੇ ਦੇਖੋ ਜੀ, ਪਹਿਲਾਂ ਤਾਂ ਬੰਬਾਂ ਦੀਆਂ ਗੱਲਾਂ ਕਰਦੇ ਸੀ, ਹੁਣ ਕਹਿੰਦੇ ਵਕੀਲ ਭਾਲਦੇ ਫਿਰਦੇ ਆ।
ਹੂੰ।
ਦੂਜੇ ਪਾਸੇ partapbajwa ਵੀ ਕਿਹੜਾ ਘੱਟ ਆ, ਉਹ ਕਹਿੰਦੇ ਜੀ ਵਕੀਲ ਦਾ ਭਾਲਣਾ ਹੀ ਭਾਲਣਾ ਜੇ ਤੁਹਾਡੇ ਵਰਗਿਆਂ ਨਾਲ ਵਾਹ ਪਿਆ ਸੋ ਇਦਾਂ ਦੀ ਮਿਹਣੋ ਮਿਹਣੀ ਦੀ ਸਥਿਤੀ ਬਣੀ ਵੀ ਹੈ, ਪਰ ਕਿਧਰੇ ਲੱਗਦਾ ਹੈ ਸਥਿਤੀ ਦੇ ਵਿੱਚ ਸਾਰਾ ਮਾਮਲਾ ਸਿੱਧੇ ਤੌਰ ਤੇ ਇਨਡਾਇਰੈਕਟਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਦੇ ਪਿਛੋਕੜ ਦੇ ਵਿੱਚ ਵੀ ਕਿਤੇ ਰਾਜਸੀ ਮਾਮਲੇ ਜਿਹੜੇ ਇੱਕ ਦੂਜੇ ਨਾਲ ਟਕਰਾ ਰਹੇ ਆ।
ਜੀ।
27 ਦੀਆਂ ਇਲੈਕਸ਼ਨਸ ਆ ਰਹੀਆਂ ਦੇਖੋ, ਬੰਬ ਆਏ ਚੱਲੇ, ਕੀ ਨੁਕਸਾਨ ਹੋਇਆ ਨਹੀਂ ਹੋਇਆ, ਸਰਕਾਰ ਕਹਿੰਦੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਜਿਸ ਕਦਰ ਇਹ ਮਾਮਲਾ ਭਖ ਗਿਆ, ਇਹ ਮਾਮਲਾ ਇੱਕ ਤਰ੍ਹਾਂ ਦਾ ਪੰਜਾਬ 'ਚ ਇਸ ਵੇਲੇ ਰਾਜਸੀ ਤੌਰ ਤੇ ਸਭ ਤੋਂ ਟਕਰਾਅ ਵਾਲਾ ਮਾਮਲਾ ਹੈ।
ਜੀ। ਹੂੰ। ਜੀ।
ਔਰ ਇਹਦੇ 'ਚ ਖਾਸ ਤੌਰ ਤੇ ਜਿਹੜੇ ਕਾਰੋਬਾਰੀ ਲੋਕ ਹੈ, ਕੰਮ ਧੰਦਾ ਕਰਨ ਵਾਲੇ ਲੋਕ ਆ, ਪੰਜਾਬ ਜਦੋਂ ਇਹੋ ਜਿਹੀਆਂ ਗੱਲਾਂ ਫੈਲਦੀਆਂ, ਬਾਰਡਰ ਸਟੇਟ ਹੈ ਕਿ ਲੋਕਾਂ ਦੇ ਵਿੱਚ ਅਸਹਿਮਤੀ, ਅਸੁਰੱਖਿਆ ਦੀ ਭਾਵਨਾ ਜੀ ਪੈਦਾ ਹੁੰਦੀ ਹੈ ਕਿ ਕਿਹੋ ਜਿਹੀ ਸਥਿਤੀ ਬਣ ਗਈ ਹੈ ਪੰਜਾਬ ਦੇ ਅੰਦਰ।
ਜੀ
ਸੋ ਇਹ ਗੱਲ ਪਤਾ ਨਹੀਂ ਕਿੱਧਰ ਨੂੰ ਮੋੜਾ ਕੱਟੇ, ਕਿੱਧਰ ਨੂੰ ਨਹੀਂ ਕੱਟੇਗੀ।
ਜੀ।
ਇਸ ਵੇਲੇ ਇਹ ਹੈ ਕਿ partapbajwa ਇੱਕ ਪਾਸੇ ਸਰਕਾਰ ਦੇ ਨਿਸ਼ਾਨੇ ਤੇ ਹੈ ਤੇ ਸਰਕਾਰ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਹੈ।
ਹੂੰ। ਜੀ।
ਮਾਮਲਾ ਬੰਬ ਚੱਲਣ ਦੇ ਬਿਆਨ ਬਾਰੇ ਅਮਨ ਕਾਨੂੰਨ ਦੀ ਸਥਿਤੀ ਨੂੰ ਹੈ।
ਹੂੰ।
ਪੰਜਾਬੀ 'ਚ ਕਹਿੰਦੇ ਆ, ਇੱਕ ਕਹਾਵਤ ਆ ਬੜੀ ਪਿਆਰੀ ਕਿ ਨਾਂ ਲੈ ਕੇ ਰੋਂਦੀ ਭਰਾਵਾਂ ਦਾ ਤੇ ਯਾਦ ਕਰਦੀ ਆਪਣੇ ਯਾਰਾਂ ਨੂੰ, ਦੋਸਤਾਂ ਨੂੰ।
ਹੂੰ।
ਸੋ ਨਾਂ ਤਾਂ ਲੈ ਰਿਹਾ ਹੈ ਅਮਨ ਕਾਨੂੰਨ ਦੀ ਸਥਿਤੀ ਦਾ, ਕਿਰੇ 27 ਦੀਆਂ ਚੋਣਾਂ ਨਜ਼ਰ ਆ ਰਹੀਆਂ ਸਾਰੀਆਂ ਧਿਰਾਂ ਨੂੰ ਕਿ ਜੇ ਕਿਤੇ ਖੁੰਝ ਗਏ, ਪਤਾ ਨਹੀਂ 27 'ਚ ਸਾਡਾ ਕੀ ਬਣੇਗਾ।
ਜੀ। ਜੀ।
ਸੋ ਮੈਂ ਤਾਂ ਬੀਇੰਗ ਜਰਨਲਿਸਟ ਇਹ ਗੱਲ ਵੀ ਕਹਿ ਸਕਦਾ ਕਿ ਵੀ ਜੇ ਕੋਈ ਅਮਨ ਕਾਨੂੰਨ ਦੀ ਸਥਿਤੀ ਇਦਾਂ ਦੀ ਗੰਭੀਰਤਾ ਵਾਲੀ ਹੈ ਤਾਂ ਬਾਜਵਾ ਨੂੰ ਵੀ ਸਹਿਯੋਗ ਕਰਨਾ ਔਰ ਸਰਕਾਰ ਨੂੰ ਵੀ ਜਿਹੜਾ ਹੈਗਾ ਕਿਸੇ ਵੱਡੇ ਆਗੂ ਤੇ FIR ਦਰਜ ਕਰਨ ਦੀ ਬਜਾਏ ਉਹਦੇ ਨਾਲ ਬੈਠ ਕੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ ਜਾਂ ਏਜੰਸੀਆਂ ਰਾਹੀਂ ਜਾਂ ਪੁਲਿਸ ਦੇ ਅਧਿਕਾਰੀਆਂ ਰਾਹੀਂ।
ਹੂੰ।
ਮਾਮਲੇ ਨੂੰ ਟਕਰਾਅ ਦੀ ਸਥਿਤੀ ਨਹੀਂ ਬਣਨ ਦੇਣਾ ਚਾਹੀਦਾ। ਘੱਟੋ ਘੱਟ ਅਮਨ ਕਾਨੂੰਨ ਦੀ ਸਥਿਤੀ ਤੇ ਖਿਲਵਾੜ ਹੋਣਾ ਨਾ ਪੰਜਾਬ ਦੇ ਹਿੱਤ 'ਚ ਹੈ ਤੇ ਨਾ ਹੀ ਦੇਸ਼ ਦੇ ਹਿੱਤ ਵਿੱਚ ਹੈ। ਜੀ।
ਸਿੱਧੂ ਸਾਹਿਬ, ਤੁਸੀਂ ਕਿਹਾ ਕਿ ਮਾਮਲਾ ਬੜਾ ਗੰਭੀਰ ਹੈ। ਅੱਜ ਗੰਭੀਰਤਾ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਤੇ ਸਾਂਸਦ ਚਰਨਜੀਤ ਚੰਨੀ ਨੇ ਇੱਕ ਗੱਲ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹੀ ਹੈ। ਉਹ ਕਹਿੰਦੇ ਦੇਖੋ ਮਸਲਾ ਬਹੁਤ ਗੰਭੀਰ ਹੈ, ਪਰ ਤੁਸੀਂ ਸਟੇਜ ਨਹੀਂ ਚਲਾ ਰਹੇ, ਤੁਸੀਂ ਸਟੇਟ ਚਲਾ ਰਹੇ ਹੋ। ਉਹ ਕਹਿੰਦੇ ਤੁਹਾਡਾ ਤਰੀਕਾ ਠੀਕ ਹੈ, ਤੁਸੀਂ ਗੱਲ ਇਦਾਂ ਹੀ ਕਰਦੇ ਹੋ, ਪਰ ਤੁਸੀਂ ਸਟੇਜ ਨਹੀਂ ਚਲਾ ਰਹੇ, ਤੁਸੀਂ ਇੱਕ ਸਟੇਟ ਚਲਾ ਰਹੇ ਹੋ।
ਇਹੋ ਜਿਹੀ ਸਥਿਤੀ 'ਚ ਦੇਖੋ, ਜਦੋਂ ਰਾਜਸੀ ਧਿਰਾਂ ਆਹਮਣੋ ਸਾਹਮਣੇ ਹੁੰਦੀਆਂ, ਇੱਕ ਦੂਜੇ ਤੇ ਦੋਸ਼ ਵੀ ਲਾਉਂਦੀਆਂ, ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਵਿਰੋਧੀ ਧਿਰਾਂ ਵੱਲੋਂ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ।
ਜੀ। ਹੂੰ
ਚਰਨ ਸਿੰਘ ਚੰਨੀ ਵੀ ਸਾਬਕਾ ਮੁੱਖ ਮੰਤਰੀ ਹੈ ਔਰ ਚੰਗੇ ਬੁਲਾਰੇ ਹੈ। ਉਹਨਾਂ ਨੇ ਤਰੀਕੇ ਨਾਲ ਇਹ ਗੱਲ ਕਹੀ ਹੈ ਕਿ ਸਟੇਟ ਚਲਾਉਣਾ ਹੋਰ ਗੱਲ ਹੁੰਦੀ ਹੈ, ਸਟੇਜ ਚਲਾਉਣਾ ਹੋਰ ਗੱਲ ਹੁੰਦੀ ਹੈ।
ਜੀ।
ਇਹਦੇ ਜਵਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਵੀ ਉਦਾਂ ਦੇ ਹੀ ਟੋਟਕੇ ਲੈ ਕੇ ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਆ।
ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਗੱਲ ਤਾਂ ਸਟੇਟ ਚਲਾਉਣ ਦੀ ਹੈ। ਸਟੇਟ ਵੀ ਆਪਣੇ ਆਪ 'ਚ ਉੱਥੋਂ ਦੇ ਲੋਕਾਂ ਨਾਲ ਜੁੜੀ ਵੀ, ਉੱਥੋਂ ਦੇ ਵਾਸੀਆਂ ਨਾਲ ਜੁੜੀ ਵੀ ਸਟੇਟ ਹੈ।
ਜੀ।
ਸਟੇਟ ਆਪਣੇ ਆਪ 'ਚ ਕੋਈ ਸ਼ਬਦ ਨਹੀਂ ਹੈਗਾ। ਸਟੇਟ ਉੱਥੋਂ ਦੇ ਲੋਕਾਂ ਦੇ ਇੱਕ ਜਿਹੜਾ ਪੂਰਾ ਸਮੂਹ ਨੂੰ ਬਣ ਕੇ ਹੀ ਜਿਹੜਾ ਹੈਗਾ ਸਟੇਟ ਬਣਦੀ ਹੈ।
ਜੀ।
ਸੋ ਗੱਲ ਲੋਕਾਂ ਦੀ, ਆਮ ਲੋਕਾਂ ਦੀ ਸੁਰੱਖਿਆ ਦੀ ਹੈ। ਇਹ ਗੱਲ ਸਹੀ ਹੈ ਕਿ ਪੰਜਾਬ ਪਿਛਲੇ ਸਮੇਂ 'ਚ ਵੀ ਬੜਾ ਭੁਗਤ ਭੋਗੀ ਰਿਹਾ, ਬੜਾ ਸੰਤਾਪ ਹੋ ਗਿਆ ਪੰਜਾਬ ਨੇ।
ਹੂੰ ਜੀ।
ਕੋਈ ਪੰਜਾਬੀ ਨਹੀਂ ਚਾਹੇਗਾ ਕਿ ਇਦਾਂ ਦੀ ਸਥਿਤੀ ਬਣੇ।
ਹੂੰ
ਅੱਜ ਵੀ ਮੈਂ ਕੁਝ ਪਿੰਡਾਂ ਦੇ ਜਿਹੜੇ ਹੈਗੇ ਕਿਸਾਨ ਆਗੂ ਹੈ, ਹੋਰ ਜਿਹੜੇ ਸਮਾਜਿਕ ਆਗੂ, ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਕਿ ਇਦਾਂ ਦੀ ਸਥਿਤੀ 'ਚ ਫਿਰ ਜਦੋਂ ਬਣਦੀ ਹੈ, ਮੈਂ ਇਕੱਲਾ ਇਸ ਅੱਜ ਦੀ ਸਥਿਤੀ ਦਾ ਜ਼ਿਕਰ ਨਹੀਂ ਕਰਦਾ, ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਪਿਛਲੇ ਸਮੇਂ 'ਚ ਪੰਜਾਬ ਤੋਂ, ਕੇਂਦਰ ਦੇ ਰਵੱਈਏ ਨੂੰ ਲੈ ਕੇ, ਕਿਸਾਨਾਂ ਦੇ ਬਾਰੇ 'ਚ ਰਵੱਈਆ ਅਡਾਪਟ ਕੀਤਾ ਗਿਆ, ਮੰਗਾਂ ਨੂੰ ਲੈ ਕੇ, ਕਿਧਰੇ ਪੰਜਾਬ ਦੇ ਅੰਦਰ ਵੀ ਪੋਲਰਾਈਜੇਸ਼ਨ ਹੁੰਦੀ ਨਜ਼ਰ ਆ ਰਹੀ ਹੈ ਜਿਹੜੀ ਪਿਛਲੇ ਸਮੇਂ 'ਚ ਨਹੀਂ ਹੋਈ।
ਜੀ।
ਸੋ ਇਹ ਮਾਹੌਲ ਇਹ ਹੈ ਨਾ ਪੰਜਾਬ ਦੇ ਹੱਕ ਵਿੱਚ ਹੈ, ਨਾ ਪੰਜਾਬ ਦੇ ਹਿੱਤ ਵਿੱਚ ਹੈ, ਨਾ ਦੇਸ਼ ਦੇ ਹਿੱਤ ਵਿੱਚ ਹੈ। ਜੇ ਪ੍ਰਸਥਿਤੀਆਂ ਹੈਗੀਆਂ, ਉਹਨਾਂ ਨੂੰ ਸੰਜੀਦਗੀ ਨਾਲ, ਜਿੱਦਾਂ ਤੁਸੀਂ ਕਿਹਾ, ਨਿਪਟਣਾ ਚਾਹੀਦਾ। ਮਿਹਣੋ ਮਿਹਣੀ ਹੋਣ ਦੀ ਬਜਾਏ ਪੰਜਾਬ ਦਾ ਭਲਾ ਤੇ ਪੰਜਾਬ ਦੇ ਲੋਕਾਂ ਦਾ ਭਲਾ ਇਸੇ ਗੱਲ 'ਚ ਹੈ। ਕੱਲ੍ਹ ਨੂੰ ਵੋਟਾਂ ਆਉਣਗੀਆਂ, ਪੰਜਾਬੀ ਫੈਸਲਾ ਕਰਨਗੇ ਕਿਹੜੀ ਧਿਰ ਨੇ ਭਲਾ ਕੀਤਾ, ਕਿਹੜੀ ਕਰ ਸਕਦੀ ਹੈ, ਕਿਹੜੀ ਨਹੀਂ ਕਰ ਸਕਦੀ। ਪਰ ਘੱਟੋ ਘੱਟ ਪੰਜਾਬ ਦੇ ਭਵਿੱਖ ਤੇ ਕਿਸੇ ਨੂੰ ਰਾਜਨੀਤੀ ਨਹੀਂ ਖੇਡਣੀ ਚਾਹੀਦੀ। ਜੀ।
ਸਿੱਧੂ ਸਾਹਿਬ, congress ਬਾਰੇ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ ਕਿ congress 'ਚ ਧੜੇਬੰਦੀ ਹੈ, ਪਰ ਇਸ ਵਾਰ ਇਹ ਮਸਲਾ ਜੋ ਹੈ ਉਹ ਇਸ ਹੱਦ ਤੱਕ ਪਹੁੰਚ ਗਿਆ ਕਿ ਸਾਰੇ ਲੋਕ ਇੱਕ ਮੰਚ ਤੇ ਆ ਗਏ।
ਇਹ ਸਵਾਲ ਤੁਸੀਂ ਸਹੀ ਲਿਆ। ਮੈਂ ਦੇਖ ਰਿਹਾ ਸੀਗਾ ਕਿ ਜਦੋਂ ਦਾ ਪ੍ਰਤਾਪ ਬਾਜਵਾ ਤੇ ਕਿ FIR ਦਰਜ ਹੋਈ ਹੈ ਜਾਂ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਪ੍ਰੋਟੈਸਟ ਕਰ ਰਹੇ ਆ, ਉਦੋਂ ਤੋਂ ਲੈ ਕੇ ਕਾਂਗਰਸੀਆਂ ਨੇ ਆਪਣੇ ਜਿਹੜੇ ਮਤਭੇਦ ਹੈ ਘੱਟੋ ਘੱਟ ਆਰਜ਼ੀ ਤੌਰ ਤੇ ਜ਼ਰੂਰ ਉਹਨਾਂ ਉੱਪਰ ਮਿੱਟੀ ਪਾ ਦਿੱਤੀ ਹੈ।
ਜੀ। ਹੂੰ
ਅੱਜ ਰਾਣਾ ਗੁਰਜੀਤ ਵੀ ਉੱਥੇ ਖੜਾ ਹੈ, rajawarring ਵੀ ਖੜਾ ਹੈ।
ਜੀ। ਹੂੰ
ਹਾਲਾਂਕਿ ਸਾਡੇ ਵਰਗੇ ਜਿਹੜੇ ਮੀਡੀਆ ਵਾਲੇ ਮਿੱਤਰ ਹੈ ਉਹ ਕੋਸ਼ਿਸ਼ ਕਰਦੇ ਆ ਸਮਾਂ ਆਉਣ ਤੇ ਚੁੰਡੀ ਵੱਢਣ ਦੀ। ਕਿਸੇ ਨੇ ਸਵਾਲ ਵੀ ਕੀਤਾ ਰਾਣਾ ਗੁਰਜੀਤ ਨੂੰ ਕਿ ਜੀ ਹੁਣ ਕਿਵੇਂ ਲੱਗਦਾ ਹੈ ਕਿ ਪਾਰਟੀ ਇਕਮੁੱਠ ਹੋ ਗਈ ਹੈ, ਇਕੱਠੀ ਹੋ ਗਈ ਹੈ?
ਜੀ। ਹੂੰ
ਰਾਣਾ ਖੈਰ ਗੁਰਜੀਤ ਨੇ ਵੀ ਇਸ ਮੌਕੇ ਤੇ ਜਵਾਬ ਬਣਦਾ ਸੀ ਉਹੀ ਦਿੱਤਾ।
ਹੂੰ
ਉਹ ਕਹਿੰਦੇ ਦੇਖੋ, ਚਾਹੇ ਚੋਣਾਂ ਹੋਣ, ਚਾਹੇ ਕੋਈ ਪ੍ਰੋਟੈਸਟ ਹੋਵੇ ਜਾਂ ਪਾਰਟੀ ਤੇ ਹਮਲਾ ਹੋਵੇ, ਉਸ ਵੇਲੇ ਸਾਰੀ congress ਇਕੱਠੀ ਹੁੰਦੀ ਹੈ। ਬਾਕੀ ਕਹਿੰਦੇ ਮੁੱਦੇ ਬਾਅਦ ਦੇ ਆ, ਇਹ ਗੱਲਾਂ ਬਾਅਦ 'ਚ ਹੁੰਦੀਆਂ ਰਹਿੰਦੀਆਂ।
ਜੀ।
ਇਹ ਜ਼ਰੂਰ ਹੈ ਇਸ ਵੇਲੇ ਜਿਹੜਾ ਇੱਕ ਮਾਹੌਲ ਜਾਂ ਇਮੇਜ congress ਦਾ, ਹਾਲਾਂਕਿ partapbajwa ਤੇ FIR ਦੀ ਦਰਜ ਬਣ ਗੱਲ ਕਰ ਰਹੇ ਹਾਂ ਆਪਾਂ, ਟਕਰਾਅ ਦੀ ਸਥਿਤੀ ਬਣੀ ਵੀ ਹੈ ਔਰ ਆਪ ਸਿੱਧੇ ਤੌਰ ਤੇ ਘੇਰਨ ਦੀ ਕੋਸ਼ਿਸ਼ ਕਰ ਰਹੀ ਹੈ congress ਨੂੰ ਤੇ congress ਦੇ ਆਗੂਆਂ ਨੂੰ।
ਜੀ।
ਇਹਦੇ ਬਾਵਜੂਦ ਵੀ congress ਕਿਤੇ ਡੋਲਦੀ ਹੋਈ ਨਜ਼ਰ ਨਹੀਂ ਆ ਰਹੀ, ਮਜ਼ਬੂਤੀ ਨਾਲ ਖੜੀ ਆ।
ਜੀ ਜੀ
ਉਹ ਕਹਿੰਦੇ ਡਟ ਕੇ ਖੜੇ ਆ, ਇੱਕ ਮੁੱਠ ਖੜੇ ਆ, ਇੱਕ ਥਾਂ ਤੇ ਖੜੇ ਆ। ਸੋ ਅੱਜ ਸਮੁੱਚੀ ਲੀਡਰਸ਼ਿਪ, ਤੁਸੀਂ ਸਹੀ ਸਵਾਲ ਲਿਆ, ਇਸ ਮਾਮਲੇ ਨੇ congress ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਖੜਾ ਕਰ ਦਿੱਤਾ। ਆਉਣ ਵਾਲੇ ਸਮੇਂ ਦੇਖਿਆ ਜਾਏਗਾ ਕਿ ਇੱਕ ਪਲੇਟਫਾਰਮ ਮਜ਼ਬੂਤੀ ਵੱਲ ਵਧਦਾ ਜਾਂ ਮੁੜ ਕੇ ਫੇਰ ਤਰੇੜਾਂ ਆਉਣਗੀਆਂ। ਜੀ।
ਜੀ ਸਿੱਧੂ ਸਾਹਿਬ, ਆਖਰੀ ਸਵਾਲ ਲੈ ਰਹੇ ਹਾਂ। ਇੱਕ ਤਾਂ SGPC ਦੀ ਅੰਤਰਿਮ ਕਮੇਟੀ ਦੀ ਜੋ ਮੀਟਿੰਗ ਹੈ ਉਹ ਹੁਣ ਅੱਗੇ ਚਲੀ ਗਈ ਹੈ। ਦੂਸਰੀ ਗੱਲ ਇਹ ਹੈ ਕਿ ਦਮਦਮੀ ਟਕਸਾਲ ਦਾ ਜਥੇਦਾਰਾਂ ਨੂੰ ਲੈ ਕੇ ਜੋ ਅਲਟੀਮੇਟਮ ਦਿੱਤਾ ਗਿਆ ਸੀ ਜਥੇਦਾਰਾਂ ਦੇ ਫੈਸਲੇ ਨੂੰ ਲੈ ਕੇ, ਉਹ ਵੀ ਹੁਣ ਖਤਮ ਹੋ ਗਿਆ।
ਬਿਲਕੁਲ, ਇਹ ਵੀ ਵੱਡਾ ਸਵਾਲ ਹੈ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਲੰਬੇ ਸਮੇਂ ਤੋਂ ਜਦੋਂ akalidal ਦੇ ਅੰਦਰ ਘਮਸਾਨ ਬਚਿਆ, ਇੱਦਾਂ ਹੀ ਜਥੇਦਾਰਾਂ ਦੀਆਂ ਨਿਯੁਕਤੀਆਂ ਨੂੰ ਹਟਾਉਣ ਲਾਉਣ ਦੇ ਮਾਮਲੇ ਤੁਰਿਆ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਘਮਸਾਨ ਵੀ ਕਿਤੋਂ ਨਾਲੋਂ ਨਾਲ ਹੀ ਚੱਲਦਾ ਆ ਰਿਹਾ।
ਜੀ।
ਆਪਾਂ ਸਾਰੇ ਜਾਣਦੇ ਹਾਂ ਸਥਿਤੀ ਇੱਕ ਵਾਰੀ ਇਹੋ ਜਿਹੀ ਬਣ ਗਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਉਹ ਅਸਤੀਫਾ ਦੇ ਕੇ ਘਰ ਬੈਠ ਗਏ ਸੀ।
ਜੀ।
akalidal ਦੇ ਬਹੁਤ ਸਾਰੇ ਆਗੂ ਨੰਗੇ ਪੈਰੀਂ ਗਏ, ਜਾ ਕੇ ਮਿੰਨਤਾਂ ਤਰਲੇ ਕੀਤੇ ਕਿ ਜਾਓ ਪ੍ਰਧਾਨ ਜੀ ਵਾਪਸ ਆਓ, ਵਾਪਸ ਆ ਗਏ ਆ।
ਜੀ।
ਉਹ ਮੀਟਿੰਗ ਜਿਹੜੀ SGPC committee ਦੀ ਆਪਾਂ ਗੱਲ ਕਰ ਰਹੇ ਹਾਂ ਅੱਜ ਰੱਖੀ ਗਈ ਸੀ, ਪਰ ਅੱਜ ਦੀ ਬਜਾਏ ਕੱਲ੍ਹ ਹੋ ਗਈ ਹੈ।
ਹੂੰ।
ਜੋ ਮੀਡੀਆ 'ਚ ਆਇਆ ਉਹਦੇ ਮੁਤਾਬਕ ਤਾਂ ਹੈ ਕਿ ਰੂਟੀਨ ਦਾ ਮੈਟਰ ਹੈ, ਪਰ ਕਦੇ ਵੀ ਰੂਟੀਨ ਦਾ ਮੈਟਰ ਤਾਂ ਹੁੰਦਾ ਨਹੀਂ। ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਦਮਦਮੀ ਟਕਸਾਲ ਦੀ ਗੱਲ ਕਰੀਏ, ਚਾਹੇ ਜਿਹੜੇ ਪੰਥਕ ਜਥੇਬੰਦੀਆਂ ਦੀ ਗੱਲ ਕਰੀਏ, ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ ਸੀ ਅੱਜ 15 ਅਪ੍ਰੈਲ ਤੱਕ ਕਿ ਜਿਹੜੇ ਸਿੰਘ ਸਾਹਿਬਾਨ ਹਟਾਏ ਗਏ ਹੈ ਉਹਨਾਂ ਦੀਆਂ ਨਿਯੁਕਤੀਆਂ ਬਹਾਲ ਕੀਤੀਆਂ ਜਾਣ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਨਹੀਂ ਤਾਂ ਅੱਗੇ ਅੰਦੋਲਨ ਜਿਹੜਾ ਜਾਂ ਸੰਘਰਸ਼ ਤਿੱਖਾ ਕੀਤਾ ਜਾਏਗਾ ਜਾਂ ਵੱਡੇ ਇਕੱਠ ਕੀਤੇ ਜਾਣਗੇ।
ਜੀ ਜੀ ਜੀ। ਜੀ ਜੀ
ਔਰ ਇਕੱਠ ਵੀ ਦਮਦਮੀ ਟਕਸਾਲ ਜਿਹੜੀ ਕਿ ਇੱਕ ਪੰਥਕ ਜਥੇਬੰਦੀ ਹੈ ਜਾਂ ਹੋਰ ਪੰਥਕ ਜਥੇਬੰਦੀਆਂ, ਉਹਨਾਂ ਦਾ ਅਲਟੀਮੇਟਮ ਦਾ ਦਿਨ ਵੀ ਅੱਜ ਪੂਰਾ ਹੋ ਗਿਆ।
ਜੀ ਬਹੁਤ ਜੀ।
ਕੱਲ੍ਹ ਹੁਣ SGPC ਦੀ ਫੇਰ ਮੀਟਿੰਗ ਹੈ। ਸੋ ਸਾਰਿਆਂ ਦੀਆਂ ਨਜ਼ਰਾਂ ਆਪਣੀਆਂ ਬਣੀਆਂ ਰਹਿਣੀਆਂ ਕਿ ਕੱਲ੍ਹ ਦੀ ਮੀਟਿੰਗ ਤੇ ਕੀ ਦਮਦਮੀ ਟਕਸਾਲ ਜਾਂ ਕੋਈ ਹੋਰ ਪੰਥਕ ਜਥੇਬੰਦੀਆਂ ਕੋਈ ਨਵਾਂ ਫੈਸਲਾ ਲੈ ਕੇ ਸਾਹਮਣੇ ਆਉਂਦੀਆਂ ਸਿੰਘ ਸਾਹਿਬਾਨ ਦੇ ਮੁੱਦਿਆਂ ਨੂੰ ਲੈ ਕੇ। ਜੀ,
ਜੀ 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 ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤਮਾਮ ਖਬਰਾਂ ਉੱਪਰ ਚਰਚਾ ਕਰਨ ਦੇ ਲਈ ਔਰ ਇੰਨੀ ਕੀਮਤੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਲਈ।
ਤੁਹਾਡਾ ਵੀ ਧੰਨਵਾਦ।
ਜੀ ਤਾਂ news ਬਿਹਾਈਂਡ news ਦੇ ਵਿੱਚ ਫਿਲਹਾਲ ਅੱਜ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਅਪਡੇਟਸ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।